ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਇੱਕ ਬਜ਼ੁਰਗ ਬੀਬੀ ਦੀਆਂ ਸਮਝਾਈਆਂ ਹੋਈਆਂ ਪੰਜ ਕੁਝ ਕੀਮਤੀ ਗੱਲਾਂ, ਜਿਨ੍ਹਾਂ ਬਾਰੇ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਤੁਹਾਨੂੰ ਅਮੀਰ ਹੋਣ ਬਾਰੇ ਪਤਾ ਲੱਗ ਜਾਵੇਗਾ ਕਿ ਕਿਹੜੇ ਤਰੀਕੇ ਹਨ ਜਿਸ ਦੇ ਨਾਲ ਤੁਹਾਡੇ ਘਰ ਦੀ ਗਰੀਬੀ ਕੱਟੀ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਇਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਇੱਕ ਬਜ਼ੁਰਗ ਬੀਬੀ ਦੇ ਵੱਲੋਂ ਸਮਝਾਈਆਂ ਹੋਈਆਂ ਕੁਝ ਕੀਮਤੀ ਗੱਲਾਂ ਦੇ ਬਾਰੇ, ਜਿਹੜੀਆਂ ਗੱਲਾਂ ਬਾਰੇ ਸਾਡੇ ਵਿੱਚੋਂ ਬਹੁਤਿਆਂ ਨੂੰ ਪਤਾ ਹੀ ਨਹੀਂ। ਇਸ ਕਰਕੇ ਅਸੀਂ ਜਾਣੇ ਅਣਜਾਣੇ ਵਿੱਚ ਕੁਝ ਗਲਤੀਆਂ ਆਪਣੇ ਘਰ ਪਰਿਵਾਰ ਦੇ ਵਿੱਚ ਕਰ ਬਹਿੰਦੇ ਹਾਂ, ਜਿਸ ਕਰਕੇ ਸਾਡੇ ਘਰ ਵਿੱਚ ਕਲੇਸ਼, ਦਲਿੱਦਰ ਅਤੇ ਬਿਮਾਰੀ ਤੇ ਗਰੀਬੀ ਵੀ ਆ ਜਾਂਦੀ ਹੈ। ਤਾਂ ਬਜ਼ੁਰਗ ਬੀਬੀ ਨੇ ਸਾਨੂੰ ਬੜੇ ਹੀ ਸਪਸ਼ਟ ਤੇ ਸਰਲ ਰੂਪ ਵਿੱਚ ਸਮਝਾਇਆ ਹੈ, ਜਿਵੇਂ ਜੂਠਾ ਭੋਜਨ, ਬੇਹਾ ਭੋਜਨ ਸਾਡੀ ਜ਼ਿੰਦਗੀ ਦੇ ਵਿੱਚ ਕਿਵੇਂ ਸਾਡਾ ਨੁਕਸਾਨ ਕਰ ਸਕਦਾ ਹੈ, ਇਹਦੇ ਬਾਰੇ ਦੱਸਿਆ ਹੈ ਅਤੇ ਸਾਡੇ ਘਰ ਵਿੱਚ ਬਰਕਤਾਂ, ਖੁਸ਼ੀਆਂ ਖੇੜੇ ਕਿੰਜ ਆ ਸਕਦੇ ਹਨ, ਉਹਦੇ ਲਈ ਜ਼ਰੂਰੀ ਤਿੰਨ ਨੁਕਤੇ ਦੱਸੇ ਹਨ, ਜਿਨ੍ਹਾਂ ਨੂੰ ਅਸੀਂ ਆਪਣੇ ਘਰ ਪਰਿਵਾਰ ਵਿੱਚ ਅਪਣਾਉਣਾ ਹੈ। ਤਾਂ ਇਸ ਕਰਕੇ ਅੱਜ ਦੀ ਵੀਡੀਓ ਨੂੰ ਬੜੇ ਹੀ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਇਸ ਦੀ ਇੱਕ ਇੱਕ ਗੱਲ ਤੁਹਾਡੇ ਸੁਣਨ ਵਾਲੀ ਹੈ। ਇੱਦਾਂ ਹੀ ਆਖਦੇ ਹਨ ਕਿ ਇੱਕ ਪਿੰਡ ਵਿੱਚ ਇੱਕ ਪਤੀ ਪਤਨੀ ਰਿਹਾ ਕਰਦੇ ਸਨ। ਉਹ ਪਤੀ ਪਤਨੀ ਦੀ ਸਮਝਦਾਰੀ, ਸਿਆਣਪ ਦੇ ਚਰਚੇ ਚਾਰ ਚੁਫੇਰੇ ਸਨ। ਲੋਕ ਅਕਸਰ ਹੀ ਗੱਲਾਂ ਕਰਦੇ ਕਿ ਇਹਨਾਂ ਦੇ ਹੱਥ ਵਿੱਚ ਪਤਾ ਨਹੀਂ ਕੀ ਜਾਦੂ ਦੀ ਛੜੀ ਹੈ ਕਿ ਜਿਸ ਵੀ ਕੰਮ ਨੂੰ ਹੱਥ ਪਾਉਂਦੇ ਹਨ, ਹਰ ਇੱਕ ਕੰਮ ਇਹਨਾਂ ਦਾ ਨੇਪਰੇ ਚੜ੍ਹ ਜਾਂਦਾ ਹੈ। ਇਹ ਤਾਂ ਮਿੱਟੀ ਨੂੰ ਵੀ ਹੱਥ ਪਾਉਣ ਤਾਂ ਉਹ ਵੀ ਸੋਨਾ ਬਣ ਜਾਂਦੀ ਹੈ। ਪੂਰੇ ਪਰਿਵਾਰ ਦੀ ਏਕਤਾ, ਪ੍ਰੇਮ ਪਿਆਰ ਦੀਆਂ ਗੱਲਾਂ ਹੁੰਦੀਆਂ ਤੇ ਕਦੇ ਵੀ ਇਹਨਾਂ ਦੇ ਪਰਿਵਾਰ ਦੇ ਕੋਈ ਲੜਾਈ ਝਗੜਾ ਨਹੀਂ ਸੀ ਸੁਣਿਆ ਅਤੇ ਰਿਜ਼ਕ ਵੀ ਇਹਨਾਂ ਦੇ ਬੂਹੇ ਤੱਕ ਰੁਲਦਾ ਸੀ, ਕਿਉਂਕਿ ਪਰਮਾਤਮਾ ਦੀ ਦਿੱਤੀ ਹਰ ਇੱਕ ਚੀਜ਼ ਉਹਨਾਂ ਦੇ ਘਰ ਸੀ, ਕਿਸੇ ਚੀਜ਼ ਦੀ ਕਮੀ ਨਹੀਂ ਸੀ। ਜ਼ਮੀਨ ਜਾਇਦਾਦ, ਸੁੱਖ ਸਹੂਲਤਾਂ ਸਭ ਕੁਝ ਸੀ। ਕਹਿੰਦੇ ਕਿ ਸਮਾਂ ਬੀਤਦਾ ਗਿਆ, ਇਹਨਾਂ ਦੀ ਤਰੱਕੀ ਦਿਨੋਂ ਦਿਨ ਵੱਧਦੀ ਗਈ ਅਤੇ ਪਰਿਵਾਰ ਦੀ ਏਕਤਾ, ਪ੍ਰੇਮ ਪਿਆਰ ਵੀ ਇਹਨਾਂ ਨਾਲੋਂ ਕਿਤੇ ਵੱਧ ਗਿਆ। ਇੱਦਾਂ ਹੀ ਆਖਦੇ ਹਨ ਕਿ ਕਈ ਲੋਕ ਇਹਨਾਂ ਦੀ ਤਰੱਕੀ ਤੇ ਕਾਮਯਾਬੀ ਤੇ ਏਕਤਾ ਨੂੰ ਵੇਖ ਕੇ ਸੜਦੇ ਵੀ ਸਨ ਤੇ ਕਈ ਲੋਕ ਇਹਨਾਂ ਵਰਗੇ ਬਣਨਾ ਚਾਹੁੰਦੇ ਸਨ। ਕਹਿੰਦੇ ਇਹ ਪਤੀ ਪਤਨੀ ਨੇ ਆਪਣੇ ਦੋ ਪੁੱਤਰ ਜਿਹੜੇ ਸਨ ਤੇ ਇੱਕ ਛੋਟੀ ਧੀ ਵੀ ਸੀ। ਇਹਨਾਂ ਦਾ ਸਮਾਂ ਬੀਤਿਆ ਤੇ ਇਹਨਾਂ ਨੇ ਦੋ ਪੁੱਤ ਹੁਣ ਜਦੋਂ ਜਵਾਨ ਹੋ ਗਏ ਜਦੋਂ ਜਵਾਨ ਹੋ ਗਏ ਤਾਂ ਹਰ ਇੱਕ ਕੋਈ ਇਹਨਾਂ ਦੇ ਪਰਿਵਾਰ ਦੇ ਨਾਲ ਰਿਸ਼ਤਾ ਜੋੜਨਾ ਚਾਹੁੰਦਾ ਸੀ, ਕਿਉਂਕਿ ਬੜਾ ਭਲਾ ਪਰਿਵਾਰ ਸੀ, ਮਿਹਨਤੀ ਪਰਿਵਾਰ ਸੀ, ਮਿੱਠ ਬੋਲੜਾ, ਸਭ ਦੀ ਕਦਰ ਕਰਨ ਵਾਲਾ ਪਰਿਵਾਰ ਸੀ। ਪਰਿਵਾਰ ਦੀ ਏਕਤਾ ਤੇ ਕਾਮਯਾਬੀ ਬਾਰੇ ਸਭ ਨੂੰ ਪਤਾ ਸੀ। ਇਸ ਕਰਕੇ ਇਹਨਾਂ ਦੇ ਪੁੱਤਰਾਂ ਨੂੰ ਚਾਰ ਚੁਫੇਰੇ ਤੋਂ ਰਿਸ਼ਤੇ ਆਉਣੇ ਸ਼ੁਰੂ ਹੋ ਗਏ। ਪਰ ਕਹਿੰਦੇ ਇਹ ਪਤੀ ਪਤਨੀ ਨੇ ਆਪਣੀ ਸਮਝਦਾਰੀ ਤੇ ਸਿਆਣਪ ਦੇ ਨਾਲ ਵੇਖ ਕੇ ਆਪਣੇ ਪੁੱਤਰਾਂ ਦੇ ਲਈ ਇੱਕ ਸਿਆਣੀ ਕੁੜੀ ਲੱਭੀ, ਉਹਦੇ ਨਾਲ ਰਿਸ਼ਤਾ ਤੈਅ ਕਰ ਦਿੱਤਾ। ਕੁਝ ਮਹੀਨਿਆਂ ਬਾਅਦ ਉਹ ਸਿਆਣੀ ਧੀ ਨੂੰ ਵਿਆਹ ਕੇ ਆਪਣੇ ਘਰ ਦੀ ਨੂੰਹ ਬਣਾ ਲਿਆਂਦਾ, ਆਪਣੇ ਘਰ ਵਿੱਚ ਲੈ ਆਏ। ਹੁਣ ਕਹਿੰਦੇ ਵਿਆਹ ਤੋਂ ਬਾਅਦ ਕੁਝ ਹੀ ਦਿਨਾਂ ਬਾਅਦ ਇਹ ਪਤੀ ਪਤਨੀ ਨੇ ਆਪਣੇ ਨੂੰਹ ਪੁੱਤ ਨੂੰ ਆਪਣੇ ਕੋਲ ਬੁਲਾਇਆ ਤੇ ਸਮਝਾਇਆ ਕਿ ਵੇਖੋ ਬੱਚਿਓ, ਤੁਸੀਂ ਇਸ ਘਰ ਦੇ ਵੱਡੇ ਹੋ ਤਾਂ ਤੁਹਾਡੀ ਵੀ ਜ਼ਿੰਮੇਵਾਰੀ ਵੱਡੀ ਹੈ। ਇਸ ਕਰਕੇ ਅਸੀਂ ਕੁਝ ਗੱਲਾਂ ਤੁਹਾਨੂੰ ਸਮਝਾਉਣੀਆਂ ਚਾਹੁੰਦੇ ਹਾਂ, ਜਿਹੜੀਆਂ ਗੱਲਾਂ ਸਾਡੇ ਬਜ਼ੁਰਗਾਂ ਨੇ, ਸਾਡੇ ਵੱਡਿਆਂ ਨੇ ਸਾਨੂੰ ਸਮਝਾਈਆਂ ਸੀ, ਜਿਨ੍ਹਾਂ ਗੱਲਾਂ ਦੇ ਉੱਤੇ ਚੱਲ ਕੇ ਅਸੀਂ ਆਪਣੇ ਪੂਰੇ ਪਰਿਵਾਰ ਨੂੰ ਅੱਜ ਤੱਕ ਇੱਕੋ ਛੱਤ ਹੇਠਾਂ ਰੱਖਿਆ, ਜਿਹੜੀਆਂ ਗੱਲਾਂ ਸਾਡੀ ਕਾਮਯਾਬੀ, ਸਾਡੀ ਤਰੱਕੀ ਦਾ ਕਾਰਨ ਬਣੀਆਂ ਹਨ। ਤੇ ਕਹਿੰਦੇ ਉਹ ਬਜ਼ੁਰਗ ਬੀਬੀ ਨੇ ਆਪਣੀ ਨੂੰਹ ਨੂੰ ਸਮਝਾਉਂਦਿਆਂ ਹੋਇਆਂ ਕਿਹਾ ਕਿ ਜਦੋਂ ਮੈਂ ਇਸ ਘਰ ਵਿੱਚ ਨਵੀਂ ਵਿਆਹੀ ਆਈ ਸੀ ਨਾ, ਤਾਂ ਤੇਰੇ ਵਾਂਗ ਸੀ, ਸਭ ਤੋਂ ਵੱਡੀ ਨੂੰਹ ਸੀ, ਅਤੇ ਜਿਸ ਦਿਨ ਮੈਂ ਵਿਆਹ ਕੇ ਆਈ ਤਾਂ ਮੇਰੀ ਸੱਸ ਨੇ ਮੈਨੂੰ ਕੁਝ ਗੱਲਾਂ ਸਮਝਾਈਆਂ। ਅੱਜ ਉਹੀ ਗੱਲਾਂ ਮੈਂ ਤੈਨੂੰ ਸਮਝਾਉਣ ਜਾ ਰਹੀ ਹਾਂ। ਸਭ ਤੋਂ ਪਹਿਲੀ ਗੱਲ ਮੇਰੀ ਸੱਸ ਨੇ ਸਮਝਾਈ ਸੀ ਕਿ ਅੱਜ ਮੈਂ ਤੈਨੂੰ ਸਮਝਾ ਰਹੀ ਹਾਂ ਧੀਏ ਕਿ ਸੂਰਜ ਚੜ੍ਹਨ ਤੋਂ ਪਹਿਲਾਂ ਉੱਠਣਾ ਹੈ, ਕਿਉਂਕਿ ਜਿਹੜੇ ਘਰ ਦੀ ਧੀ ਜਿਹੜੀ ਹੈ ਸੂਰਜ ਚੜ੍ਹਨ ਤੋਂ ਪਹਿਲਾਂ ਉੱਠਦੀ ਹੈ, ਉਹ ਹਮੇਸ਼ਾ ਘਰ ਤਰੱਕੀ ਕਰਦੇ ਹਨ। ਤੈਨੂੰ ਵੇਖ ਕੇ ਹੀ ਛੋਟਿਆਂ ਨੇ ਸਿੱਖਣਾ ਹੈ, ਇਸ ਕਰਕੇ ਤੂੰ ਘਰ ਦੀ ਵੱਡੀ ਹੈ, ਇਹ ਚੰਗੀ ਆਦਤ ਤੇਰੇ ਵਿੱਚ ਹੋਣੀ ਬੜੀ ਜ਼ਰੂਰੀ ਹੈ, ਤਾਂ ਹੀ ਤੈਨੂੰ ਵੇਖ ਕੇ ਦੂਜੇ ਸਿੱਖਣਗੇ। ਅਤੇ ਉੱਠਦਿਆਂ ਸਾਰ ਪਹਿਲਾਂ ਵਾਹਿਗੁਰੂ ਜੀ ਨੂੰ ਯਾਦ ਕਰਨਾ ਹੈ, ਕਿਉਂਕਿ ਜਦੋਂ ਆਪਾਂ ਉੱਠ ਕੇ ਵਾਹਿਗੁਰੂ ਅਕਾਲ ਪੁਰਖ ਜੀ ਨੂੰ, ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹਾਂ, ਸਾਡੇ ਉੱਤੇ ਉਹਨਾਂ ਦੀ ਫਿਰ ਬੇਅੰਤ ਕਿਰਪਾ ਬਣ ਜਾਂਦੀ ਹੈ, ਫਿਰ ਸਾਡੇ ਸਾਰੇ ਹੀ ਕੰਮ ਆਸਾਨ ਹੋ ਜਾਂਦੇ ਹਨ। ਸਭ ਤੋਂ ਪਹਿਲਾ ਕੰਮ ਰੱਬ ਦਾ ਨਾਮ ਲੈਣਾ ਹੈ, ਫਿਰ ਆਪਣੇ ਕੰਮਾਂ ਕਾਰਾਂ ਨੂੰ ਹੱਥ ਪਾਉਣਾ ਹੈ। ਜਦੋਂ ਤੂੰ ਉੱਦਮ ਕਰਕੇ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਉੱਠੇਂਗੀ, ਉੱਠ ਕੇ ਰੱਬ ਦਾ ਨਾਮ ਲਵੇਂਗੀ, ਇਹਦਾ ਪ੍ਰਭਾਵ ਤੇਰੇ ਸਾਰੇ ਹੀ ਘਰ ਦੇ ਜੀਆਂ ਤੇ ਪੈਣਾ ਹੈ। ਤੇਰੀ ਆਉਣ ਵਾਲੀ ਜ਼ਿੰਦਗੀ ਜਿਹੜੀ ਹੈ ਪੂਰੀ ਉਸ ਦੇ ਹਿਸਾਬ ਦੇ ਨਾਲ ਚੱਲਣੀ ਹੈ ਤੇ ਚੰਗਾ ਪ੍ਰਭਾਵ ਲੈ ਕੇ ਆਵੇਗੀ। ਤੇਰੇ ਬੱਚੇ ਤੇਰੇ ਵਾਂਗ ਉਦਮੀ ਤੇ ਵਾਹਿਗੁਰੂ ਅਕਾਲ ਪੁਰਖ ਨਾਲ ਜੁੜੇ ਹੋਣਗੇ। ਤੂੰ ਵਾਹਿਗੁਰੂ ਦੇ ਉੱਤੇ ਭਰੋਸਾ ਰੱਖਣਾ ਹੈ ਤੇ ਉਹਨਾਂ ਦੀਆਂ ਫਿਰ ਬਰਕਤਾਂ ਤੇਰੇ ਉੱਤੇ ਬਣੀਆਂ ਰਹਿਣਗੀਆਂ। ਇਹ ਕੰਮ ਤੂੰ ਜ਼ਰੂਰ ਕਰਨਾ ਹੈ। ਉਹਦੇ ਤੋਂ ਬਾਅਦ ਦੂਜਾ ਕੰਮ ਵੇਖੋ, ਜਦੋਂ ਆਪਾਂ ਪਰਿਵਾਰ ਵਿੱਚ ਰਹਿੰਦੇ ਹਾਂ ਤਾਂ ਪਰਿਵਾਰ ਦੇ ਮੁਖੀ ਹੋਣ ਦੇ ਨਾਤੇ, ਪਰਿਵਾਰ ਦੇ ਵੱਡੇ ਹੋਣ ਦੇ ਨਾਤੇ ਸਾਡਾ ਫਰਜ਼ ਬਣਦਾ ਹੈ ਅਸੀਂ ਸਭ ਦੀ ਗੱਲ ਨੂੰ ਸੁਣੀਏ, ਹਰ ਇੱਕ ਦੀ ਗੱਲ ਦਾ ਸਲਾਹ ਮਸ਼ਵਰੇ ਨੂੰ ਧਿਆਨ ਦੇ ਨਾਲ ਸੁਣੀਏ, ਫਿਰ ਕਿਸੇ ਫੈਸਲੇ ਤੇ ਪਹੁੰਚੀਏ। ਜੇਕਰ ਸਾਡੇ ਘਰ ਦੇ ਛੋਟੇ ਜਿਹੇ ਸਾਨੂੰ ਕੋਈ ਚੰਗੀ ਗੱਲ ਸਮਝਾ ਦਿੰਦੇ ਹਨ ਤਾਂ ਉਹਨਾਂ ਦੀ ਉਮਰ ਨਹੀਂ ਵੇਖਣੀ, ਉਹਨਾਂ ਦੀ ਸਲਾਹ ਤੇ ਰਾਏ ਨੂੰ ਵੇਖਣਾ ਹੈ। ਇਹਨਾਂ ਦੀ ਜ਼ਿੰਦਗੀ ਦੀ ਕੀਤੀ ਹੋਈ ਗੱਲ ਕੀ ਹੈ, ਉਹ ਕਿੰਨੀ ਕੁ ਸਿਆਣੀ ਹੈ, ਉਹਨਾਂ ਦੀ ਸਮਝਦਾਰੀ, ਉਹਨਾਂ ਦੀ ਸਿਆਣਪ ਨੂੰ ਵੇਖਣਾ ਹੈ, ਉਹਨਾਂ ਦੀ ਉਮਰ ਨੂੰ ਨਹੀਂ ਵੇਖਣਾ। ਘਰ ਦੇ ਸਾਰੇ ਹੀ ਜੀਆਂ ਨੂੰ ਗੱਲ ਬੜੇ ਹੀ ਧਿਆਨ ਦੇ ਨਾਲ ਸੁਣਨੀ ਚਾਹੀਦੀ ਹੈ, ਫਿਰ ਹੀ ਕਿਸੇ ਨਤੀਜੇ ਤੇ ਪਹੁੰਚਣਾ ਚਾਹੀਦਾ ਹੈ। ਕਦੇ ਵੀ ਆਪਣੀ ਗੱਲ ਨੂੰ ਜ਼ੋਰ ਜ਼ਬਰਦਸਤੀ ਦੂਜਿਆਂ ਦੇ ਉੱਤੇ ਨਹੀਂ ਥੋਪਣਾ ਚਾਹੀਦਾ।
ਕਿਉਂਕਿ ਸਿਆਣੇ ਆਖਦੇ, ਜਦੋਂ ਆਪਾਂ ਕੋਈ ਵੀ ਗੱਲ ਆਪਣੀ ਮਰਜ਼ੀ ਦੂਜਿਆਂ ਤੇ ਥੋਪਦੇ ਹਾਂ ਤਾਂ ਆਪਣੀ ਸਲਾਹ ਜਾਂ ਆਪਣੀ ਗੱਲ ਜ਼ੋਰ ਜ਼ਬਰਦਸਤੀ ਕਰਕੇ ਮਨਵਾਉਣਾ ਚਾਹੁੰਦੇ ਹਾਂ, ਤਾਂ ਸਮਝੋ ਇਹ ਝੂਠ ਤੇ ਜੂਠ ਦੇਣ ਦੇ ਬਰਾਬਰ ਹੈ। ਜਦੋਂ ਅਸੀਂ ਆਪਣੀਆਂ ਗੱਲਾਂ ਜ਼ੋਰ ਜ਼ਬਰਦਸਤੀ ਕਰਕੇ ਦੂਜਿਆਂ ਤੇ ਮਨਵਾਉਣਾ ਚਾਹੁੰਦੇ ਹਾਂ, ਇਹ ਜ਼ੋਰ ਜ਼ਬਰਦਸਤੀ ਆਪਣੇ ਪਰਿਵਾਰ ਤੇ ਬਿਲਕੁਲ ਨਹੀਂ ਕਰਨੀ। ਇਹ ਰਿਸ਼ਤੇ ਬਹੁਤੀ ਦੇਰ ਤੱਕ ਫਿਰ ਨਹੀਂ ਟਿਕਦੇ। ਤੀਜੀ ਗੱਲ, ਬੇਹੇ ਭੋਜਨ ਤੋਂ ਹਮੇਸ਼ਾ ਪਰਿਵਾਰ ਨੂੰ ਦੂਰ ਰੱਖਣਾ ਹੈ। ਜਿਵੇਂ ਬੇਹਾ ਭੋਜਨ, ਉਹਦੇ ਵਿੱਚ ਖਟਾਸ ਪੈਦਾ ਹੋ ਜਾਂਦੀ ਹੈ, ਉਹ ਖਰਾਬ ਹੋ ਜਾਂਦਾ ਹੈ। ਜੇਕਰ ਉਸ ਚੀਜ਼ ਨੂੰ ਆਪਾਂ ਖਾਈਏ ਤਾਂ ਸਾਡੀ ਸਿਹਤ ਨੂੰ ਨੁਕਸਾਨ ਪਹੁੰਚਦਾ ਹੈ, ਅਸੀਂ ਬਿਮਾਰ ਹੋ ਸਕਦੇ ਹਾਂ, ਸਾਡੇ ਉੱਤੇ ਆਲਸ ਆ ਜਾਂਦਾ ਹੈ। ਉਸੇ ਹੀ ਤਰ੍ਹਾਂ ਇਸ ਗੱਲ ਦਾ ਵੀ ਤੁਸੀਂ ਖਾਸ ਧਿਆਨ ਰੱਖਣਾ ਹੈ। ਜਿਵੇਂ ਬੇਹਾ ਭੋਜਨ ਸਾਡੇ ਲਈ ਨੁਕਸਾਨਦੇਹ ਹੈ, ਸਾਨੂੰ ਨੁਕਸਾਨ ਪਹੁੰਚਾਉਂਦਾ ਹੈ, ਉਸੇ ਤਰ੍ਹਾਂ ਇਹ ਬਹੀਆਂ ਪੁਰਾਣੀਆਂ ਗੱਲਾਂ ਵੀ ਸਾਡੇ ਰਿਸ਼ਤਿਆਂ ਨੂੰ ਨੁਕਸਾਨ ਪਹੁੰਚਾਉਂਦੀਆਂ ਹਨ। ਕਈ ਵਾਰੀ ਸਾਡੇ ਘਰ ਦੇ ਜੀਆਂ ਤੋਂ ਕੁਝ ਗਲਤੀਆਂ ਹੋ ਜਾਂਦੀਆਂ ਹਨ, ਸਾਡੇ ਤੋਂ ਕੁਝ ਗਲਤੀਆਂ ਹੋ ਸਕਦੀਆਂ ਹਨ। ਜੇਕਰ ਆਪਾਂ ਉਹਨਾਂ ਪੁਰਾਣੀਆਂ ਗੱਲਾਂ ਨੂੰ ਯਾਦ ਰੱਖਾਂਗੇ, ਉਹਨਾਂ ਪੁਰਾਣੀਆਂ ਗੱਲਾਂ ਨੂੰ ਵਾਰ-ਵਾਰ ਚੇਤੇ ਕਰਾਂਗੇ ਜਾਂ ਉਸ ਜੀਅ ਨੂੰ ਚੇਤੇ ਕਰਵਾਵਾਂਗੇ ਜਿਹਦੇ ਤੋਂ ਗਲਤੀ ਹੋਈ, ਉਹਨੂੰ ਨੀਚਾ ਵਿਖਾਉਣ ਦੀ ਕੋਸ਼ਿਸ਼ ਕਰਾਂਗੇ, ਤਾਂ ਵਾਰ-ਵਾਰ ਗਲਤੀਆਂ ਦਾ ਅਹਿਸਾਸ ਕਰਵਾ ਕੇ ਸ਼ਰਮਿੰਦਾ ਕਰਾਂਗੇ, ਫਿਰ ਉਹ ਰਿਸ਼ਤਿਆਂ ਵਿੱਚ ਖਟਾਸ ਤੇ ਕੜੱਤਣ ਆ ਜਾਂਦੀ ਹੈ। ਫਿਰ ਇਹੋ ਜਿਹੇ ਰਿਸ਼ਤੇ ਬਹੁਤੀ ਦੇਰ ਨਹੀਂ ਨਿਭਦੇ। ਜਿਵੇਂ ਆਪਾਂ ਝੂਠੇ ਤੇ ਬੇਹੇ ਭੋਜਨ ਤੋਂ ਪਰਹੇਜ਼ ਕਰਨਾ ਹੈ, ਉਸੇ ਤਰ੍ਹਾਂ ਆਪਣੀ ਮਰਜ਼ੀ ਦੂਜਿਆਂ ਤੇ ਥੋਪਣ ਤੋਂ ਵੀ ਪਰਹੇਜ਼ ਕਰਨਾ ਹੈ। ਦੂਜਿਆਂ ਦੇ ਨਾਲ ਕਦੇ ਜ਼ੋਰ ਜ਼ਬਰਦਸਤੀ ਨਹੀਂ ਕਰਨੀ। ਆਪਣੇ ਪਰਿਵਾਰ ਦੇ ਵਿੱਚ ਪਿੱਛੇ ਜੋ ਮਾੜਾ ਹੋ ਗਿਆ, ਕੋਈ ਗਲਤੀ ਹੋ ਗਈ, ਉਸ ਨੂੰ ਭੁਲਾ ਦੇਣਾ ਹੈ, ਉਹਨੂੰ ਵਾਰ-ਵਾਰ ਯਾਦ ਨਹੀਂ ਕਰਨਾ। ਉਸ ਤੋਂ ਬਾਅਦ ਤੀਜੀ ਗੱਲ ਜਿਹੜੀ ਬੜੀ ਜ਼ਰੂਰੀ ਗੱਲ ਹੈ, ਹਰ ਵੇਲੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ। ਜੋ ਵੀ ਵਾਹਿਗੁਰੂ ਜੀ ਨੇ ਦਿੱਤਾ ਹੈ ਨਾ, ਉਹਦੇ ਲਈ ਤਾਂ ਕੋਟਾਨ ਕੋਟ ਸ਼ੁਕਰਾਨਾ ਕਰਨਾ ਸਿੱਖੋ। ਜੇਕਰ ਪਰਿਵਾਰ ਦੇ ਵਿੱਚ ਕੋਈ ਜੀ ਸਾਡੇ ਲਈ ਚੰਗਾ ਕਰਦਾ ਹੈ, ਉਹਨਾਂ ਦਾ ਵੀ ਜ਼ਰੂਰ ਧੰਨਵਾਦ ਕਰਿਆ ਕਰੋ ਤੇ ਨਾਲ ਹੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਤਾਂ ਆਪਾਂ ਹਰ ਹਾਲ ਕਰ ਹੀ ਸਕਦੇ ਹਾਂ। ਆਪਣੇ ਘਰ ਦੇ ਜੀਆਂ ਦਾ ਵੀ ਧੰਨਵਾਦ ਕਰਨਾ ਸਿੱਖੋ ਜੋ ਤੁਹਾਡੇ ਲਈ ਚੰਗਾ ਕਰ ਰਹੇ ਹਨ, ਤੁਹਾਡੇ ਲਈ ਚੰਗਾ ਸੋਚ ਰਹੇ ਹਨ। ਤੁਹਾਡਾ ਸ਼ੁਕਰਾਨਾ ਕਰਨ ਦੇ ਨਾਲ ਉਹਨਾਂ ਦੇ ਮਨ ਵਿੱਚ ਤੁਹਾਡੇ ਲਈ ਇੱਜ਼ਤ ਹੋਰ ਵੱਧ ਜਾਵੇਗੀ। ਪਰ ਜੇਕਰ ਅਸੀਂ ਹਰ ਵੇਲੇ ਪਰਿਵਾਰ ਦੇ ਜੀਆਂ ਨਾਲ ਗਿਲੇ ਸ਼ਿਕਵੇ ਕਰਦੇ ਰਹਿੰਦੇ ਹਨ ਕਿ ਤੂੰ ਮੇਰੇ ਲਈ ਕੁਝ ਨਹੀਂ ਕੀਤਾ, ਤਾਂ ਇੱਦਾਂ ਦੇ ਕਰਨ ਕੰਮ ਕਰਨ ਦੇ ਨਾਲ ਤੁਹਾਡੇ ਵਿੱਚ ਦੂਰੀਆਂ ਵੱਧ ਜਾਣਗੀਆਂ। ਆਖਰਕਾਰ ਬੰਦਾ ਸੋਚਦਾ ਕਿ ਇਹਨੂੰ ਮੇਰੇ ਕੀਤੇ ਕੰਮ ਨਹੀਂ ਦਿਸਦੇ। ਉਹਦੇ ਤੋਂ ਬਾਅਦ ਸਾਧ ਸੰਗਤ ਜੀ, ਚੌਥੀ ਗੱਲ ਜਿਹੜੀ ਹੈ ਉਹ ਵੀ ਬੜੀ ਹੀ ਜ਼ਰੂਰੀ ਹੈ। ਆਪਣੇ ਪਰਿਵਾਰ ਦੀ ਗੱਲ ਜਿਹੜੀ ਵੀ ਕੋਈ ਜੁੜੀ ਹੁੰਦੀ ਹੈ ਤੁਹਾਡੇ ਘਰ ਪਰਿਵਾਰ ਦੇ ਨਾਲ, ਉਹ ਕਦੇ ਵੀ ਕਿਸੇ ਕੋਲ ਬਾਹਰ ਨਹੀਂ ਕਰਨੀ। ਸਾਡੇ ਦੋਸਤ, ਰਿਸ਼ਤੇਦਾਰ, ਮਿੱਤਰ, ਜੋ ਵੀ ਸਾਡੇ ਨਾਲ ਕੋਈ ਚੀਜ਼ ਜੁੜੀ ਹੈ, ਉਹਦੇ ਵਿੱਚ ਉਹਦੇ ਗੁਣ, ਉਹਦੀ ਕਾਬਲੀਅਤ ਵੇਖਣ ਦੀ ਕੋਸ਼ਿਸ਼ ਕਰੋ, ਨਾ ਕਿ ਉਹਦੇ ਔਗਣਾਂ ਨੂੰ ਵੇਖਿਆ ਕਰੋ, ਕਿਉਂਕਿ ਜਦੋਂ ਆਪਾਂ ਉਹਨਾਂ ਦੇ ਗੁਣ ਵੇਖਦੇ ਹਾਂ ਤਾਂ ਉਹ ਇਨਸਾਨ ਸਾਨੂੰ ਚੰਗਾ ਲੱਗਦਾ ਹੈ, ਪਰ ਜਦੋਂ ਅਸੀਂ ਉਸਦੇ ਔਗਣ ਵੇਖਣੇ ਸ਼ੁਰੂ ਕਰ ਦਿੰਦੇ ਹਾਂ, ਉਹ ਰਿਸ਼ਤੇ, ਉਹ ਇਨਸਾਨ ਫਿਰ ਸਾਨੂੰ ਚੰਗਾ ਨਹੀਂ ਲੱਗਦਾ। ਕੋਸ਼ਿਸ਼ ਕਰੋ ਹਰ ਇਨਸਾਨ ਦੇ ਵਿੱਚ ਉਹਦੇ ਗੁਣਾਂ ਨੂੰ ਵੇਖੋ, ਉਹਦੀਆਂ ਚੰਗਿਆਈਆਂ ਨੂੰ ਵੇਖੋ, ਕਿਉਂਕਿ ਮਾੜੇ ਕੰਮ ਵੇਖਾਂਗੇ ਫਿਰ ਸਾਡੇ ਤੇ ਮਾੜਾ ਪ੍ਰਭਾਵ ਪਵੇਗਾ। ਉਸ ਤੋਂ ਬਾਅਦ ਪੰਜਵੀਂ ਗੱਲ ਹੈ ਜੀ, ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਦਿੱਤਾ ਹੋਇਆ ਸਿਧਾਂਤ ਹੈ, ਜੋ ਆਪਾਂ ਆਪਣੇ ਘਰ ਪਰਿਵਾਰ ਤੇ ਆਪਣੇ ਜੁੜੇ ਹੋਏ ਲੋਕਾਂ ਤੇ ਵਰਤਣਾ ਹੈ। ਮਹਾਂਪੁਰਖ ਜੀ ਆਖਦੇ ਹਨ, ਜੇ ਖੁਸ਼ੀਆਂ ਵੰਡਾਂਗੇ, ਖੁਸ਼ੀਆਂ ਸਾਨੂੰ ਦੁੱਗਣੀਆਂ ਚੌਗਣੀਆਂ ਹੋ ਕੇ ਵਾਪਸ ਮਿਲਣੀਆਂ ਹਨ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਸਿਧਾਂਤ ਹੈ, ਜੋ ਚੀਜ਼ ਆਪਾਂ ਦੂਜਿਆਂ ਨੂੰ ਵੰਡਾਂਗੇ, ਦੂਜਿਆਂ ਨੂੰ ਦਿੰਦੇ ਹਾਂ, ਉਹੀ ਚੀਜ਼ ਸਾਨੂੰ ਦੁੱਗਣੀ ਚੌਗਣੀ ਹੋ ਕੇ ਮਿਲਦੀ ਹੈ। ਕੋਸ਼ਿਸ਼ ਕਰੀਏ ਸਾਡੇ ਕੋਲੋਂ ਖੁਸ਼ੀਆਂ ਜਾਣ ਤੇ ਖੁਸ਼ੀਆਂ ਹੀ ਦੋਗਣੀਆਂ ਚੌਗਣੀਆਂ ਹੋ ਕੇ ਸਾਡੇ ਕੋਲ ਵਾਪਸ ਆਉਣ, ਸਾਡੇ ਘਰ ਨੂੰ ਆਉਣ। ਬਸ ਇਹ ਗੱਲਾਂ ਆਪਣੇ ਘਰ ਪਰਿਵਾਰ ਵਿੱਚ ਲਾਗੂ ਕਰਨੀਆਂ ਹਨ। ਦੂਜਿਆਂ ਦੇ ਉੱਤੇ ਆਪਣੀ ਮਰਜ਼ੀ ਨਹੀਂ ਥੋਪਣੀ। ਘਰ ਪਰਿਵਾਰ ਵਿੱਚ ਬਹੁਤ ਗੱਲਾਂ ਹੋ ਜਾਂਦੀਆਂ ਹਨ, ਉਹਨਾਂ ਗੱਲਾਂ ਨੂੰ ਸੋਚ ਕੇ ਦੁਖੀ ਨਹੀਂ ਹੋਣਾ। ਗਲਤੀਆਂ ਕੱਢਣ ਦੀ ਬਜਾਏ ਗੁਣ ਵੇਖਣੇ ਹਨ, ਕਾਬਲੀਅਤ ਨੂੰ ਵੇਖਣਾ ਹੈ, ਪ੍ਰਸ਼ੰਸਾ ਕਰਨੀ ਹੈ। ਨਾਲ ਹੀ ਨਾਲ ਹਮੇਸ਼ਾ ਮਾਲਕ ਦੇ ਸ਼ੁਕਰਾਨੇ ਵਿੱਚ ਰਹਿਣਾ ਸਿੱਖੋ। ਹਮੇਸ਼ਾ ਜੇਕਰ ਤੁਹਾਡੇ ਘਰ ਵਿੱਚ ਕੋਈ ਜੀ ਚੰਗਾ ਕੰਮ ਕਰ ਰਿਹਾ ਹੈ, ਉਹਦਾ ਧੰਨਵਾਦ ਕਰੋ, ਤਾਂ ਹੀ ਪੂਰੇ ਪਰਿਵਾਰ ਵਿੱਚ ਏਕਤਾ, ਪ੍ਰੇਮ, ਪਿਆਰ ਵੱਧ ਸਕਦਾ ਹੈ ਅਤੇ ਘਰ ਦੀ ਜਿਹੜੀ ਤਰੱਕੀ ਹੈ ਉਹ ਦੁੱਗਣੀ ਹੋ ਸਕਦੀ ਹੈ। ਪ੍ਰੇਮ ਪਿਆਰ ਹੋਵੇਗਾ, ਵਿਸ਼ਵਾਸ ਹੋਵੇਗਾ, ਓਨਾ ਹੀ ਘਰ ਅੱਗੇ ਨੂੰ ਵਧੇਗਾ। ਪਰ ਜਿਸ ਘਰ ਦੇ ਵਿੱਚ ਘਰ ਦੇ ਜੀ ਇੱਕ ਦੂਸਰੇ ਨਾਲ ਲੜਾਈ ਝਗੜਾ ਕਰਦੇ ਹਨ ਤੇ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਫਿਰ ਉਸ ਘਰ ਵਿੱਚ ਕਦੇ ਵੀ ਬਰਕਤ ਟਿਕ ਕੇ ਨਹੀਂ ਬਹਿੰਦੀ। ਉਹ ਘਰ ਫਿਰ ਕਦੇ ਵੀ ਤਰੱਕੀ ਵਾਲੀ ਰਾਹ ਤੇ ਨਹੀਂ ਚੱਲਦੇ। ਘਰ ਦੇ ਜੀ ਇੱਕ ਦੂਸਰੇ ਲਈ ਖੁੱਲ੍ਹੀ ਕਿਤਾਬ ਵਾਂਗ ਹੋਣੇ ਚਾਹੀਦੇ ਹਨ ਤੇ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਇਸ ਤਰੀਕੇ ਨਾਲ ਤੁਹਾਡੇ ਘਰ ਵਿੱਚ ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹਮੇਸ਼ਾ ਲਈ ਬਣ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।